ਦੇਸ਼ ਭਰ ਦੇ ਵਿੱਚ ਅਧਿਆਪਕ ਦਿਵਸ ਅੱਜ ਮਾਨ ਸਨਮਾਨ ਦੇ ਨਾਲ ਮਨਾਇਆ ਜਾ ਰਿਹਾ ਤੇ ਕਈ ਅਧਿਆਪਕਾਂ ਨੂੰ ਉਹਨਾਂ ਦੇ ਚੰਗੇ ਕੰਮਾਂ ਦੇ ਲਈ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ। ਗੱਲ Nabha ਦੀ ਕਰ ਲੈਂਦੇ ਹਾਂ, ਜਿੱਥੇ ਕਿ ਸਰਕਾਰੀ School ਦੇ ਵਿੱਚ ਪਹੁੰਚ ਕੇ ਵਿਧਾਇਕ ਦੇ ਵੱਲੋਂ ਅਧਿਆਪਕਾਂ ਨੂੰ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਅਧਿਆਪਕ ਹੀ ਆਪਣੇ ਬੱਚਿਆਂ ਨੂੰ ਉੱਚ ਸਿੱਖਿਆ ਦੇ ਕੇ ਉੱਚੇ ਮੁਕਾਮ ਤੇ ਪਹੁੰਚਾਉਂਦਾ ਹੈ ਤੇ ਸਾਨੂੰ ਸਾਰਿਆਂ ਨੂੰ ਅਧਿਆਪਕਾਂ ਦੀ ਕਦਰ ਕਰਨੀ ਚਾਹੀਦੀ ਹੈ। ਇਸ ਮੌਕੇ ਤੇ School ਦੇ ਅਧਿਆਪਕ ਨੇ ਕਿਹਾ ਕਿ ਜੋ ਵੀ ਵਿਧਾਇਕ ਦੇ ਵੱਲੋਂ ਪ੍ਰਸ਼ੰਸਾ ਪੱਤਰ ਅਧਿਆਪਕ ਦਿਵਸ ਮੌਕੇ ਦਿੱਤੇ ਗਏ ਨੇ, ਉਹ ਉਹਨਾਂ ਦਾ ਧੰਨਵਾਦ ਕਰਦੇ ਨੇ। ਇਸ ਦੇ ਨਾਲ ਹੀ ਵਿਦਿਆਰਥੀਆਂ ਨੇ ਵੀ ਆਪਣੇ ਅਧਿਆਪਕਾਂ ਪ੍ਰਤੀ ਸਨਮਾਨ ਪ੍ਰਗਟ ਕੀਤਾ।
ਅੱਜ ਬਹੁਤ ਵੱਡਾ ਦਿਨ ਹੈ ਜੀ, ਟੀਚਰ ਡੇ, ਅੱਜ ਅਧਿਆਪਕ ਦਿਵਸ ਹੈ ਤੇ ਸਰਕਾਰੀ ਕੰਨਿਆ School ਭਾਈ ਕਾਹਨ ਸਿੰਘ Nabha ਦੇ ਵਿੱਚ ਅੱਜ ਤਕਰੀਬਨ 92 ਅਧਿਆਪਕ ਤੇ ਸਟਾਫ ਜਿਹੜਾ ਉਹਦਾ ਸਨਮਾਨ ਕੀਤਾ, ਜਿਨ੍ਹਾਂ ਨੂੰ ਜਿਹੜੇ ਨੇ ਸਰਟੀਫਿਕੇਟ ਦਿੱਤੇ ਨੇ ਸਨਮਾਨ ਦੇ ਤੌਰ ਤੇ, ਤੇ ਬੱਚਿਆਂ ਨਾਲ ਰੂਬਰੂ ਹੋਏ ਆ ਜੀ। ਤੇ ਬਹੁਤ ਵੱਡਾ ਦਿਨ ਆ। ਡਾਕਟਰ ਰਾਧਾ ਕ੍ਰਿਸ਼ਨ ਜੀ ਜਿਹੜੇ ਕਿ ਪੂਰੇ ਦੇਸ਼ ਲਈ ਮਾਰਗਦਰਸ਼ਨ ਰਹੇ ਆ, ਸਿੱਖਿਆ ਨਾਲ ਜੋੜ ਕੇ ਉਹਨਾਂ ਨੂੰ ਦੇਖਿਆ ਜਾਂਦਾ, ਉਹਨਾਂ ਦਾ ਵੀ ਅੱਜ ਜਨਮ ਦਿਹਾੜਾ, ਉਹਨਾਂ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਬੱਚਿਆਂ ਦੇ ਵਿੱਚ ਜਿਹੜਾ ਜੀ ਗੁਰੂ ਤੇ ਸ਼ਿਸ਼ ਦਾ ਰਿਸ਼ਤਾ ਜਿਹੜਾ ਬੜਾ ਅਨਮੋਲ ਹੈ, ਕਿਉਂਕਿ ਬੱਚਿਆਂ ਦਾ ਭਵਿੱਖ ਜਿਹੜਾ ਸਾਰਾ ਉਹ ਟੀਚਰ ਜਿਹੜਾ School ਦੇ ਵਿੱਚ, ਕਾਲਜ ਦੇ ਵਿੱਚ, ਯੂਨੀਵਰਸਿਟੀ ਵਿੱਚ Education ਦਿੰਦਾ ਜੀ, ਤਾਂ ਉਹਦਾ ਰੋਲ ਬੜਾ ਅਹਿਮੀਅਤ ਹੈ। ਬੱਚਿਆਂ ਨੂੰ ਕਿਹਾ ਕਿ ਸਵੇਰੇ ਉੱਠ ਕੇ ਮਾਂ-ਬਾਪ ਦੇ ਪੈਰੀਂ ਹੱਥ ਲਾਓ, ਮਾਂ-ਬਾਪ ਦਾ ਸਤਿਕਾਰ ਕਰੋ, ਉਸ ਤੋਂ ਬਾਅਦ ਗੁਰੂ ਜਿਹੜਾ ਤੁਹਾਡਾ ਟੀਚਰ ਜਿਹੜਾ ਉਹਦਾ ਪੂਰਾ ਸਤਿਕਾਰ ਕਰੋ, ਕਿਉਂਕਿ ਤੁਹਾਡੇ ਸੁਪਨਿਆਂ ਨੂੰ ਅਗਰ ਕੋਈ ਸਾਕਾਰ ਕਰ ਸਕਦਾ, ਅਗਰ ਤੁਹਾਡੇ ਸੁਪਨਿਆਂ ਨੂੰ ਸੱਚ ਕੋਈ ਕਰਕੇ ਦਿਖਾ ਸਕਦਾ ਤਾਂ ਉਹ ਟੀਚਰ ਹੈ ਜੀ, ਇੱਕ ਗੁਰੂ ਹੈ, ਇੱਕ ਅਧਿਆਪਕ ਹੈ। ਸੋ ਅੱਜ ਅਧਿਆਪਕ ਦਿਵਸ ਤੇ ਸਾਰੇ ਟੀਚਰ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਬਾਦ, ਸਾਰੇ ਅਧਿਆਪਕਾਂ ਨੂੰ Punjab, ਭਾਰਤ, ਦੁਨੀਆ ਭਰ ਦੇ ਵਿੱਚ ਜਿੱਥੇ ਵੀ ਟੀਚਰ ਇਸ ਕਿੱਤੇ ਨਾਲ ਜੁੜੇ ਹੋਏ ਨੇ ਸਾਰੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਤੁਸੀਂ ਕੋਈ ਬਚਪਨ ਦੀ ਗੱਲ ਜੋ ਟੀਚਰ ਤੇ ਸਟੂਡੈਂਟ ਦੇ ਵਿੱਚ ਰਿਸ਼ਤੇ ਦੀ ਕੋਈ ਸ਼ੇਅਰ ਕਰਨਾ ਚਾਹੁੰਦੇ?
ਹਾਂ ਬਿਲਕੁਲ ਜੀ, ਮੈਂ ਤਾਂ ਅੱਜ ਵੀ ਡਿਸਕਸ ਕੀਤੀ ਹੈ। ਸਾਡੇ ਇੱਕ ਹਿੰਦੀ ਦੇ ਟੀਚਰ ਸੀਗੇ ਜੀ ਤੇ ਉਹਨਾਂ ਦਾ ਨਾਂ ਸੀ ਯਗਦੱਤ, ਤੇ ਉਹ ਅਕਸਰ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਜ਼ਰੂਰੀ ਨਹੀਂ ਹੈ ਕਿ ਜਿਹੜਾ ਬੰਦਾ ਉਹ ਨਵੇਂ ਕੱਪੜਿਆਂ 'ਚ ਹੀ ਸੋਹਣਾ ਲੱਗਦਾ, ਪੁਰਾਣੇ ਕੱਪੜਿਆਂ 'ਚ ਵੀ ਬੰਦਾ ਸੋਹਣਾ ਲੱਗ ਸਕਦਾ, ਜੇ ਆਪਾਂ ਉਹਨਾਂ ਨੂੰ ਪ੍ਰੋਪਰ ਧੋ ਕੇ ਔਰ ਪ੍ਰੈਸ ਕਰਕੇ ਪਾਈਏ ਤਾਂ ਉਹਦੇ ਵਿੱਚ ਵੀ ਬੰਦਾ ਜਿਹੜਾ ਚੰਗਾ ਲੱਗਦਾ। ਯਾਨੀ ਕਹਿਣ ਦਾ ਭਾਵ ਹੈ ਕਿ ਜ਼ਿੰਦਗੀ ਜਿਹੜੀ ਆ, ਜ਼ਿੰਦਗੀ ਦੇ ਵਿੱਚ ਆਪਾਂ ਜੋ ਸਾਨੂੰ ਮਿਲ ਰਿਹਾ ਸੀ ਉਹ ਤੋਂ ਸੰਤੁਸ਼ਟ ਹੋ ਕੇ ਉਹਨੂੰ ਮੈਨੇਜ ਕਰਕੇ ਚੱਲੀਏ ਤਾਂ ਜ਼ਿੰਦਗੀ ਖੂਬਸੂਰਤ ਬਣ ਸਕਦੀ ਹੈ। ਸੋ ਇਹੋ ਜਿਹੀਆਂ ਯਾਦਾਂ ਬਹੁਤ ਨੇ ਔਰ ਕਾਲਜ ਟਾਈਮ ਦੀਆਂ ਯਾਦਾਂ ਬਹੁਤ ਨੇ। ਮੇਰੇ ਗੁਰੂ ਹਰਪਾਲ ਟਿਵਾਣਾ ਸਾਹਿਬ, ਜਿਨ੍ਹਾਂ ਤੋਂ ਮੈਂ ਥੀਏਟਰ ਸਿੱਖਿਆ, ਉਹਨਾਂ ਦੀਆਂ ਇੱਕ ਇੱਕ ਗੱਲ ਯਾਦ ਆ, ਸਟੇਜ 'ਤੇ ਕਿਵੇਂ ਖੜ੍ਹਨਾ, ਬੋਲਣਾ ਕਿਵੇਂ ਆ, ਤੁਹਾਡੀ ਬਾਡੀ ਲੈਂਗੁਏਜ ਕੀ ਆ, ਤੁਸੀਂ ਐਕਸ਼ਨ ਰਿਐਕਸ਼ਨ ਕੀ ਹੈ।
ਤੁਹਾਡਾ ਜਿਹੜੀ ਪ੍ਰੋਨਾਂਸੀਏਸ਼ਨ ਆ ਲਫ਼ਜ਼ਾਂ ਦੀ, ਉਹ ਤੁਸੀਂ ਕਿਵੇਂ ਡਿਲੀਵਰ ਕਰਨੀ ਹੈ, ਬੜਾ ਕੁਝ ਸਿਖਾਇਆ ਉਹਨਾਂ ਨੇ ਜ਼ਿੰਦਗੀ ਦੇ ਵਿੱਚ। ਸੋ ਗੁਰੂ ਜਿਹੜਾ ਹੁੰਦਾ, ਟੀਚਰ ਜਿਹੜਾ ਹੁੰਦਾ, ਹਮੇਸ਼ਾ ਹੀ ਸਨਮਾਨਯੋਗ ਹੈ ਔਰ ਜ਼ਿੰਦਗੀ ਦੇ ਵਿੱਚ ਬੰਦਾ ਕੁਝ ਵੀ ਬਣ ਜਾਵੇ, ਕਿਸੇ ਵੀ ਅਹੁਦੇ ਤੇ ਪਹੁੰਚ ਜਾਵੇ, ਪਰ ਉਹਨਾਂ ਦੇ ਟੀਚਰਾਂ ਦਾ ਯੋਗਦਾਨ ਜਿਹੜਾ ਪਾਇਆ, ਉਹ ਜ਼ਿੰਦਗੀ ਦੇ ਵਿੱਚ ਉਹਦੀ ਕੋਈ ਕੀਮਤ ਨਹੀਂ ਹੁੰਦੀ। ਉਹ ਹਮੇਸ਼ਾ ਹੀ ਦਿਲ ਦੇ ਵਿੱਚ, ਆਪਣੇ ਜ਼ਿਹਨ ਦੇ ਵਿੱਚ ਰਹਿੰਦਾ।
ਅਸੀਂ ਆਪਣੇ ਆਪ ਨੂੰ ਬਹੁਤ ਹੀ ਸਨਮਾਨਿਤ ਮਹਿਸੂਸ ਕਰਦੇ ਹਾਂ ਕਿ ਸਾਡੇ ਹਲਕੇ ਦੇ MLA ਸਾਹਿਬ ਸ਼੍ਰੀ Gurdev Singh Dev Maan ਜੀ ਖਾਸ ਤੌਰ ਤੇ, ਉਚੇਚੇ ਤੌਰ ਤੇ School ਵਿੱਚ ਪਹੁੰਚੇ ਔਰ ਉਹਨਾਂ ਨੇ School ਵਿੱਚ ਆ ਕੇ ਪੂਰੇ ਮਿਹਨਤੀ ਸਟਾਫ ਦਾ ਬਹੁਤ ਹੀ ਸ਼ਿੱਦਤ ਨਾਲ ਸਨਮਾਨ ਕੀਤਾ। ਇਹਦੇ ਨਾਲ ਮੈਨੂੰ ਪਲੱਸ ਸਾਡੇ ਸਾਰੇ ਅਧਿਆਪਕ ਸਾਹਿਬਾਨਾਂ ਨੂੰ ਤੇ ਵਿਦਿਆਰਥੀਆਂ ਨੂੰ ਬਹੁਤ ਹੌਸਲਾ ਮਿਲਦਾ ਹੈ ਤੇ ਕੰਮ ਹੋਰ ਜ਼ੋਰ ਸ਼ੋਰ ਨਾਲ ਕਰਨ ਦੀ ਪ੍ਰੇਰਨਾ ਮਿਲਦੀ ਹੈ। ਅਸੀਂ ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਦੇਖਦੇ ਹਾਂ ਕਿ ਇਹਨਾਂ ਨੇ ਜੋ ਸਾਡੇ School ਦੇ ਵਿੱਚ ਆਇਆ, ਵਿਦਿਆਰਥੀਆਂ ਨੂੰ ਸੰਦੇਸ਼ ਦਿੱਤਾ ਔਰ ਖਾਸ ਤੌਰ ਤੇ ਦੱਸਿਆ ਵੀ ਕਿਸ ਤਰੀਕੇ ਨਾਲ ਆਪਾਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਸਕਦੇ ਹਾਂ। ਅੱਜ ਅਸੀਂ ਸਾਡੇ ਦੋ ਪ੍ਰੋਗਰਾਮ ਹੋਰ ਸੀ। ਇੱਕ ਸਰਕਾਰ ਦੀ ਸਪਾਂਸਰਡ ਪ੍ਰੋਗਰਾਮ ਹੈ, ਜਿਹਦੇ ਵਿੱਚ ਗਵਰਨਮੈਂਟ ਵੱਲੋਂ 5 ਲੱਖ ਰੁਪਏ ਦੇ ਨਾਲ ਰੋਬੋਟਿਕਸ ਲੈਬ ਸਥਾਪਿਤ ਕੀਤੀ ਗਈ ਹੈ। ਭਾਈ ਕਾਹਨ ਸਿੰਘ Nabha ਗਰਲ School Nabha, ਇਹ ਖਾਸ ਤੌਰ ਤੇ ਚੁਣਿਆ ਗਿਆ School ਹੈ ਜਿਹਦੇ ਵਿੱਚ ਇਹ ਲੈਬ ਸਥਾਪਿਤ ਕੀਤੀ ਗਈ ਹੈ। ਲੈਂਗੁਏਜ ਕਰੇ ਵੀ ਰੋਬੋਟਸ ਬਣਾ ਸਕਦੇ ਨੇ। ਇਹਦੇ ਵਿੱਚ ਇਲੈਕਟ੍ਰੋਨਿਕਸ ਦੇ, ਮੈਥਮੈਟਿਕਸ ਦੇ ਤੇ ਸਾਇੰਸ ਦੇ ਬਹੁਤ ਸਾਰੇ ਮਾਡਲ ਨੇ, ਬੱਚੇ ਖੁਦ ਬਣਾ ਕੇ ਤਿਆਰ ਕਰ ਸਕਦੇ ਨੇ। ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਇੱਕ ਡ੍ਰੀਮ ਪ੍ਰੋਜੈਕਟ ਹੈ ਕਿ ਕੋਈ ਵੀ ਵਿਦਿਆਰਥੀ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਔਰ ਉਹ 3 ਕਿਲੋਮੀਟਰ ਦੂਰ ਤੋਂ ਆਉਂਦੇ ਨੇ, ਤਾਂ ਉਹਨਾਂ ਨੂੰ ਸਰਕਾਰੀ ਬੱਸਾਂ ਵਿੱਚ ਲੈ ਕੇ ਆਉਣਾ। ਤਾਂ ਉਸ ਦੇ ਤਹਿਤ ਅਸੀਂ ਇੱਕ ਬੱਸ ਪਾਈ ਹੈ, ਜੇ ਹੋਰ ਵੀ ਪਾਵਾਂਗੇ, ਲੇਕਿਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਔਰ ਮਹਿਕਮੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇੱਕ ਬੱਸ ਪਾ ਲਈ ਹੈ, ਜਿਹਦੇ ਵਿੱਚ ਵਿਦਿਆਰਥੀ ਨੇ ਸਿਰਫ 240 ਰੁਪਏ ਦੇਣੇ ਨੇ, ਭਾਵੇਂ ਉਹ 10 ਕਿਲੋਮੀਟਰ ਤੋਂ ਆ ਰਿਹਾ, ਭਾਵੇਂ 15 ਕਿਲੋਮੀਟਰ ਤੋਂ ਆ ਰਿਹਾ, ਤੇ ਬਾਕੀ ਸਾਰੇ ਦੇ ਸਾਰੇ ਪੈਸੇ ਜਿਹੜੇ ਲਗਭਗ 960 ਰੁਪਏ ਬਣਦੇ ਨੇ, ਉਹ ਸਰਕਾਰ ਵੱਲੋਂ ਅਦਾ ਕੀਤੇ ਜਾਣਗੇ। ਤੇ ਇਹਦੇ ਵਾਸਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਮਹਿਕਮੇ ਦਾ ਵੀ, ਮੰਤਰੀ ਸਾਹਿਬ ਦਾ ਵੀ ਤੇ ਮੁੱਖ ਮੰਤਰੀ Punjab ਦਾ ਵੀ, ਜਿਨ੍ਹਾਂ ਨੇ ਇੰਨੀ ਵਧੀਆ ਸਕੀਮ ਵਿਦਿਆਰਥੀਆਂ ਵਾਸਤੇ ਚਲਾਈ ਹੈ ਤਾਂ ਜੋ ਇਹ ਨੰਨੀਆਂ ਮੁੰਨੀਆਂ ਬੱਚੀਆਂ ਪੜ੍ਹ ਸਕਣ। ਨਹੀਂ, ਬਹੁਤ ਸਾਰੀਆਂ ਬੱਚੀਆਂ ਸੀ ਜਿਹੜੀਆਂ 10ਵੀਂ ਜਾਂ 8ਵੀਂ ਤੋਂ ਬਾਅਦ ਪੜ੍ਹਨੋਂ ਹਟ ਜਾਂਦੀਆਂ ਸੀ।
ਸਰ, ਬਹੁਤ ਆਸਾਨੀ ਹੋ ਗਈ। ਅਸੀਂ ਪਹਿਲਾਂ ਆਉਂਦੇ ਸੀ ਸਾਈਕਲ, ਕਦੇ ਸਾਈਕਲ ਪੈਂਚਰ ਹੋ ਜਾਂਦਾ ਸੀ, ਬਾਰਿਸ਼ ਹੋ ਰਹੀ ਹੁੰਦੀ ਸੀਗੀ, ਆਇਆ ਨਹੀਂ ਜਾਂਦਾ ਸੀਗਾ, ਪਾਣੀ ਖੜ੍ਹਾ ਹੁੰਦਾ ਸੀਗਾ ਗਲੀਆਂ 'ਚ, ਤਾਂ ਇਸ ਕਰਕੇ ਸਾਨੂੰ ਬੱਸ ਪ੍ਰੋਵਾਈਡ ਕੀਤੀ ਗਈ, ਬਹੁਤ ਵਧੀਆ ਕੀਤਾ ਗਿਆ। ਸਾਨੂੰ ਬਹੁਤ ਆਸਾਨੀ ਹੁੰਦੀ ਹੈ, ਅਸੀਂ ਬੱਸ 'ਚ ਆਉਂਦੇ ਹਾਂ, ਜਾਂਦੇ ਹਾਂ ਆਰਾਮ ਨਾਲ।
ਤੁਸੀਂ ਕਿੰਨੇ ਕਿਲੋਮੀਟਰ ਤੋਂ ਆਉਂਦੇ ਹੋ ਜੀ?
ਸਰ, 3-4।
ਬਹੁਤ ਆਸਾਨੀ ਹੋਈ ਹੈ ਸਰ। ਮੇਰੇ ਡੈਡੀ ਸਰਕਾਰੀ ਜੋਬ ਨਹੀਂ ਕਰਦੇ, ਨਾਰਮਲ ਜੋਬ ਕਰਦੇ ਨੇ, ਤਾਂ ਉਹਨਾਂ ਨੂੰ ਲੈਣ ਵਾਸਤੇ ਆਉਣ ਲਈ ਨਾ ਬਹੁਤ ਔਖਾ ਪੈਂਦਾ ਸੀ। ਉਹਨਾਂ ਦੀ ਛੁੱਟੀ 2 ਵਜੇ ਹੁੰਦੀ ਸੀਗੀ ਅਤੇ ਮੈਨੂੰ ਲੈਣ ਵਾਸਤੇ ਬਹੁਤ ਔਖਾ ਪੈਂਦਾ ਸੀ, ਬਟ ਇਸ ਟਾਈਮ ਇਹਦੇ ਨਾਲ ਬਹੁਤ ਆਸਾਨੀ ਹੋ ਰਹੀ ਆ। ਮੇਰੇ ਡੈਡੀ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਇਸ ਚੀਜ਼ ਦਾ, ਉਹਨਾਂ ਨੇ ਧੰਨਵਾਦ ਕੀਤਾ ਹੈ। ਜਿਹੋ ਜਿਹੀ ਮੁਸ਼ਕਿਲਾਂ ਹੁੰਦੀਆਂ ਸੀ ਆਉਣ ਜਾਣ 'ਤੇ, ਬਹੁਤ ਵਧੀਆ ਹੋਇਆ, ਸਾਰੀ ਖਤਮ ਹੋ ਗਿਆ ਸਾਡੀ। ਮੇਰੇ ਡੈਡੀ ਨੂੰ ਇਸ 'ਤੇ ਬਹੁਤ ਵਧੀਆ ਲੱਗਿਆ।